ਆ ਮਿੰਟੂ ਜੀ ਕਹਿੰਦੇ ਨੇ ਕਿ ਜਿਹੜੀ ਯਾਰੀ ਦੋਸਤੀ ਹੁੰਦੀ ਹੈ ਨਾ, ਉਹਦੇ 'ਚ ਜਦੋਂ ਲੱਗਦੀ ਹੈ ਉਹਦੇ 'ਤੇ ਬਹੁਤਾ ਨਹੀਂ ਪਤਾ ਲੱਗਦਾ, ਤੇ ਜੇ ਮਾੜਾ ਜਿਹਾ ਵੀ ਫਰਕ ਕਿਤੋਂ ਪੈਣ ਲੱਗੇ ਤੇ ਲੋਕਾਂ ਦਾ ਧਿਆਨ ਜ਼ਰੂਰ ਆ ਜਾਂਦਾ ਵੀ ਕੀ ਗੱਲ ਹੋ ਗਈ। ਉਹ ਮਸਕ ਤੇ ਟਰੰਪ ਸਾਹਿਬ ਦੀ ਜਿਹੜੀ ਯਾਰੀ ਦੋਸਤੀ ਹੈ, ਜਾਂ ਕਹਿ ਲਓ ਕਿ ਗੱਠਜੋੜ ਜਿਹੜਾ ਹੋਇਆ ਸੀ ਪਿਛਲੇ ਸਮੇਂ ਦੇ ਵਿੱਚ, ਉਹਨੇ ਕਾਫੀ ਕੁਛ ਤਬਦੀਲ ਕੀਤਾ, ਕਾਫੀ ਕੁਛ ਨਵਾਂ ਲੈ ਕੇ ਆਂਦਾ ਸੀ। ਤੇ ਹੁਣ ਮਸਕ ਸਾਹਿਬ ਤੇ ਜਿਹੜੀ ਟਰੰਪ ਦੀ ਯਾਰੀ ਦੋਸਤੀ ਕਹਿ ਲਈਏ, ਉਹਦੇ 'ਚ ਥੋੜ੍ਹੇ ਜਿਹੇ ਵਖਰੇਵੇਂ ਹੋਣ ਦੀਆਂ ਖਬਰਾਂ ਆ ਰਹੀਆਂ ਨੇ। ਕਹਿੰਦੇ ਕਿ ਮਸਕ ਸਾਹਿਬ ਨੇ ਡੋਜ਼ ਤੋਂ ਵੀ ਅਸਤੀਫਾ ਦੇ ਦਿੱਤਾ ਹੈ ਤੇ ਕੋਈ ਬਿੱਲ ਦਾ ਵੀ ਚੱਕਰ ਹੈ, ਉਹਦੇ ਕਰਕੇ ਵੀ ਕਹਿੰਦੇ ਨੇ ਕਿ ਭਾਈ ਥੋੜ੍ਹੇ ਜਿਹੇ ਵਿਚਾਰਕ ਮਤਭੇਦ ਪੈ ਗਏ ਨੇ।
ਡੋਜ਼ੇ
ਕੀ ਮਸਲਾ ਹੈ ਜੀ ਇਹ?
ਨਹੀਂ, ਦੇਖੋ, ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਪ੍ਰਤੱਖ ਹੁੰਦੀਆਂ, ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਅਦਿੱਖ ਹੁੰਦੀਆਂ ਨੇ।
ਹੂੰ
ਅਸਲ ਦੇ ਵਿੱਚ ਕੀ ਹੈ ਕਿ ਵਾਸ਼ਿੰਗਟਨ ਡੀਸੀ ਦੀ ਇੱਕ ਫੈਡਰਲ ਕੋਰਟ ਦੇ ਵਿੱਚ ਇੱਕ ਮੁਕੱਦਮਾ ਹੋਇਆ ਪਿਆ,
ਜੀ।
ਜਿਹਦੇ 'ਚ ਇਹ ਗੱਲ ਕਹੀ ਗਈ ਕਿ ਇਹ ਐਲਨ ਮਸਕ ਹੈ ਕੌਣ? ਫਿਲਮ ਆਈ ਸੀ ਹਮ ਆਪਕੇ ਹੈਂ ਕੌਣ।
ਹੂੰ
ਉਹ ਕਹਿੰਦੇ ਵੀ ਇਹ ਚੀਜ਼ ਕੀ ਆ, ਇਹ ਮਤਲਬ ਕਿਸ ਤਰ੍ਹਾਂ ਇਹ ਜਿਹੜਾ ਤੁਸੀਂ ਸ਼ਬਦ ਇਸਤੇਮਾਲ ਕੀਤਾ ਡੋਜ਼ੇ, ਕੇ ਡੋਜ਼ ਨਹੀਂ, ਉਹਨੂੰ ਡੋਜ਼ੇ ਕਹਿੰਦੇ ਨੇ।
ਹੂੰ ਹੂੰ ਡੋਜ਼ੇ ਕਹਿ ਲਓ, ਡੀ ਓ ਜ਼ੈਡ ਈ।
ਹਾਂਜੀ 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 G E,
ਹੂੰ ਜੀ ਈ।
Department of Government Efficiency.
ਹੂੰ ਜੀ ਜੀ ਜੀ।
ਅੰਗਰੇਜ਼ੀ ਮੈਨੂੰ ਆਉਂਦੀ ਘੱਟ ਹੈ, ਪਰ ਕਹਿ ਲਓ ਕਿਤੇ ਨਾ ਕਿਤੇ ਤੁੱਕਾ ਲਾ ਲਈਦਾ।
ਹੂੰ
ਤਾਂ ਗੱਲ ਇਹ ਆ ਕਿ ਉਹਦੇ ਵਿੱਚ ਜਾ ਕੇ ਜਿਹੜੇ ਫਿਸ਼ਰ ਸਾਹਿਬ ਸੀਗੇ ਇਹਨਾਂ ਦੇ ਆਫੀਸ਼ੀਅਲ, ਉਹਨਾਂ ਨੂੰ ਇਹ ਗੱਲ ਕਹਿਣੀ ਪਈ ਸੀ ਕਿ ਕਿ ਇਹ ਇੰਪਲਾਈ ਨਹੀਂ ਹੈ, ਇਹਦੇ ਵਿੱਚ ਇੰਪਲਾਈ ਨਹੀਂ ਹੈ।
ਹੂੰ ਜੀ।
ਸਮਝੋ ਹੁਣ ਟੈਕਨੀਕਲ ਨੁਕਤਾ ਸਮਝੋ।
ਬਿਲਕੁਲ।
ਚੈਲੰਜ ਕੀਤਾ ਗਿਆ ਕਿ ਬਈ ਇਹ ਕੌਣ ਹੈ, Who is this?
ਹੂੰ
ਆ ਕੇ ਸਾਡੇ ਵਾਲਾ ਕੰਮ ਨਹੀਂ ਨਾ ਹੈਗਾ। ਉੱਥੇ ਵਿੱਚ ਛੇ ਮਹੀਨੇ ਪਟੀਸ਼ਨ ਸੁਣਨ ਤੇ ਲੱਗ ਜਾਂਦੇ ਆ ਤੇ ਪੰਜ ਸਾਲ ਪਟੀਸ਼ਨ ਦੇ ਨਿਬੇੜੇ ਤੇ ਲੱਗ ਜਾਂਦਾ, ਉਦੋਂ ਤੱਕ ਮੈਂਬਰ ਪਾਰਲੀਮੈਂਟ ਆਪਣੀ ਟਰਮ ਭੋਗ ਚੁੱਕਾ ਹੁੰਦਾ ਹੈ।
ਜੀ ਜੀ ਸਰਕਾਰ ਵੀ ਬਦਲ ਜਾਂਦੀ ਕਈ ਵਾਰ।
ਤਾਂ ਇਹਨਾਂ ਨੇ ਜਾ ਕੇ ਉੱਥੇ ਜਵਾਬ ਦਿੱਤਾ ਸੀਗਾ ਕਿ ਨਹੀਂ ਜੀ, ਉਹ ਤੇ ਕੋਈ ਇੰਪਲਾਈ ਨਹੀਂ ਹੈ, ਜਸਟ ਇੱਕ ਸਲਾਹਕਾਰ ਹੈ।
ਜੀ।
ਤੇ ਤੁਹਾਡੇ ਵਾਲੀ ਗੱਲ ਵੀ ਠੀਕ ਹੈ, ਉਹ ਜਿਹੜਾ ਬਿਊਟੀਫੁਲ ਬਿੱਲ ਹੈ,
ਹੂੰ ਬਿਗ ਬਿਊਟੀਫੁਲ ਬਿੱਲ।
ਆ ਬਿਗ ਬਿਊਟੀਫੁਲ, ਉਹ ਮਸਕ ਨੂੰ ਬਿਊਟੀ ਉਹਦੇ 'ਚ ਕੋਈ ਨਜ਼ਰ ਨਹੀਂ ਆ ਰਹੀ।
ਹੂੰ
ਉਹ ਕਹਿੰਦਾ ਕਿ ਮੈਂ ਤੇ ਖਰਚੇ ਘਟਾਉਣੇ ਸੀਗੇ।
ਹੂੰ ਜੀ।
ਤੇ ਉਧਰੋਂ ਦੂਜੇ ਪਾਸਿਓਂ ਜੇ ਤੁਸੀਂ ਦੇਖੋਗੇ ਤੇ ਡੋਨਲਡ ਟਰੰਪ ਜਿਹੜਾ ਬਿੱਲ ਲੈ ਕੇ ਆਇਆ, ਉਹਦੇ 'ਚ ਡਿਫੈਂਸ ਦਾ ਵਾਧਾ ਹੈ, ਟੈਕਸ ਬ੍ਰੇਕ ਹੈ, ਇਦਾਂ ਦੀਆਂ ਚੀਜ਼ਾਂ ਨੇ ਜੋ ਬਿਲਕੁਲ ਕੰਟਰਾਡਿਕਟ ਹੋ ਜਾਂਦੀਆਂ ਨੇ।
ਜੀ। ਹੂੰ
ਤੀਸਰੀ ਚੀਜ਼ ਹੈ ਕਾਰੋਬਾਰੀ ਹਿੱਤ।
ਫੈਸਲੇ ਲਏ ਟਰੰਪ ਪ੍ਰਸ਼ਾਸਨ ਨੇ, ਨਾਂ ਵੱਜਿਆ ਮਸਕ ਦਾ।
ਹੂੰ।
ਹੋ ਸਕਦਾ ਹੁਣ ਤੇ ਕਾਗਜ਼ੀ ਪੱਤਰੀ ਤਾਂ ਦੱਸ ਦਿੱਤਾ ਗਿਆ ਅਫੀਸ਼ੀਅਲੀ ਕਿ ਜਸਟ ਸਲਾਹਕਾਰ, ਇਹਦੇ ਪੱਲੇ ਕੁਝ ਨਹੀਂ ਹੈਗਾ, ਇਹ ਸਲਾਹ ਦੇ ਸਕਦਾ, ਜਿਵੇਂ ਆਪਣੇ ਲੀਡਰ ਵੀ ਪੰਜ ਸੱਤ ਸਲਾਹਕਾਰ ਜਿਹੜੇ ਉਹ ਨਾਲ ਰੱਖੀ ਫਿਰਦੇ ਕਾਰ ਦੇ ਵਿੱਚ।
ਜੀ। ਨਾਲ ਰੱਖਦੇ ਆ ਜੀ।
ਪਰ ਉਹਦਾ ਇੱਕ ਸਿੱਟਾ ਮਸਕ ਨੂੰ ਬਹੁਤ ਵੱਡਾ ਭੁਗਤਣਾ ਪਿਆ। ਜਿਹੜੇ ਬੰਦੇ ਬਾਹਰ ਰਹਿੰਦੇ ਆ, ਖਾਸ ਤੌਰ ਤੇ ਨਾਰਥ ਅਮਰੀਕਾ 'ਚ, ਉਹਨਾਂ ਨੂੰ ਪਤਾ ਹੈ, ਟੈਸਲਾ ਕਾਰਾਂ ਨੂੰ ਅੱਗ ਲਾਈ ਗਈ ਪ੍ਰਦਰਸ਼ਨਕਾਰੀਆਂ ਵੱਲੋਂ।
ਹੂੰ। ਜੀ।
ਲੋਕਾਂ ਨੇ ਟੈਸਲਾ ਕਾਰਾਂ ਸਾੜਨੀਆਂ ਸਟਾਰਟ ਕਰ ਦਿੱਤੀਆਂ, ਟੈਸਲਾ ਦੇ ਸ਼ੇਅਰ ਡਿੱਗਣੇ ਸਟਾਰਟ ਹੋ ਗਏ ਸਰ।
ਹੂੰ। ਤੇ ਉਹਦਾ ਤੇ ਕਹਿ ਲਓ ਸਭ ਤੋਂ ਵੱਡਾ ਕਾਰਨ ਜੀ।
ਮਤਲਬ ਕਿ ਉਹਨੂੰ ਵਿਅਕਤੀਗਤ ਤੌਰ ਤੇ ਜੋ ਕਾਰੋਬਾਰੀ ਨੁਕਸਾਨ ਸੀ ਵਿੱਤੀ ਤੌਰ ਤੇ, ਉਹ ਚੁੱਕਣਾ ਪੈ ਰਿਹਾ ਸੀਗਾ ਬਹੁਤ ਵੱਡਾ।
ਹੂੰ। ਜੀ ਜੀ ਬਿਲਕੁਲ। ਆਹ ਇੱਕ ਕਾਰਨ ਇਹ ਵੀ ਹੋ ਸਕਦਾ ਫਿਰ, ਇਕੱਲਾ ਟਰਮ ਪੂਰੀ ਹੋਣ ਵਾਲੀ ਗੱਲ ਨਹੀਂ ਮੰਨ ਲਓ ਵੀ।
ਹਾਂਜੀ, ਮੈਂ ਉਹੀ ਕਹਿ ਰਿਹਾ ਨਾ ਸਭ ਕਿ ਇਹਨੂੰ ਆਪਣਾ ਵਿਅਕਤੀਗਤ ਨੁਕਸਾਨ ਦਾ ਭੈ ਜਿਹੜਾ ਸੀਗਾ ਉਹ ਵੀ ਸਤਾ ਰਿਹਾ ਸੀਗਾ।
ਹੂੰ।
ਗਾਂਹ ਹੁਣ ਐਪਲ ਦਾ ਜਿਹੜਾ ਦਬਾਅ ਪੈ ਰਿਹਾ ਸੀਗਾ, ਕਿਉਂਕਿ ਟੈਸਲਾ ਇੱਕ ਫੋਨ ਲਿਆਉਣ ਲਈ ਜਦੋਜਹਿਦ ਕਰ ਰਿਹਾ, ਉਹਦੇ ਵਿੱਚ ਵੀ ਡੋਨਲਡ ਟਰੰਪ ਕੋਈ ਬਹੁਤਾ ਵੱਡਾ ਪੈਰ ਨਹੀਂ ਲਾ ਰਿਹਾ।
ਜੀ। ਹੂੰ।
ਕਈ ਗੱਲਾਂ ਹੋ ਜਾਂਦੀਆਂ ਨੇ। ਸੋ ਇਸੇ ਕਰਕੇ ਨਾ ਜੇ ਤੇਥੋਂ ਨਹੀਂ ਨਿਭਦੀ ਛੱਡ ਦੇ ਵੈਰ ਨਹੀਂ ਯਾਰੀ, ਉਹਨੇ ਛੱਡੀ ਪਰਾਂ।
ਉਹ ਨੁਕਸਾਨ ਕਾਹਨੂੰ ਕਰਾਉਣਾ ਜੇ ਫਾਇਦਾ ਨਹੀਂ ਹੋ ਰਿਹਾ।
ਇਸ ਕਰਕੇ ਕਿਉਂਕਿ ਥੋੜੇ ਦਿਨ ਪਹਿਲਾਂ ਹੀ ਐਲਨ ਮਸਕ ਨੇ ਸੰਕੇਤ ਦੇ ਦਿੱਤੇ ਸੀਗੇ ਹਲਕੇ ਹਲਕੇ ਕਿ ਭਾਈ ਅੱਛਾ ਚਲਤਾ ਹੂੰ, ਦੁਆਓਂ ਮੇਂ ਯਾਦ ਰੱਖਣਾ। ਸੋ ਨਿਕਲ ਲਿਆ ਉਹ।
ਜੀ।
ਉਹਦਾ ਵਿਅਕਤੀਗਤ ਨੁਕਸਾਨ ਹੋ ਰਿਹਾ ਸੀ ਆਰਥਿਕ ਤੌਰ ਤੇ।
ਹੂੰ ਹੂੰ।
ਮਸਕ ਇੰਨਾ ਚਿਰ ਨਹੀਂ ਟਿਕਦਾ, ਉਹਨੇ ਜੋ ਕਰਨਾ ਸੀ ਕਰ ਲਿਆ, ਪਰ ਉਹਦੇ ਵਿੱਚ ਅਮਰੀਕਾ ਨੂੰ ਕਿੰਨਾ ਫਾਇਦਾ ਹੋਇਆ ਉਹਦੇ ਅੰਕੜੇ ਤੇ ਮੇਰੇ ਕੋਲ ਨਹੀਂ ਹੈ, ਪਰ ਇਹਦੀ ਕੰਪਨੀ ਨੂੰ ਨੁਕਸਾਨ ਪਹੁੰਚਣਾ ਜ਼ਰੂਰ ਸਟਾਰਟ ਹੋ ਗਿਆ।
ਜੀ।
ਤਾਂ ਕਿਤੇ ਨਾ ਕਿਤੇ ਐਲਨ ਮਸਕ ਵਰਗਾ ਜਿਹੜਾ ਵਪਾਰੀ ਬੰਦਾ, ਖਿਡਾਰੀ ਬੰਦਾ, ਫਿਰ ਸੋਚਦਾ ਤੇ ਹੈ ਕਿ ਸਾਰੀ ਉਮਰ ਗਵਾ ਲਈ ਤੂੰ ਜਿੰਦੜੀਏ, ਕੁਝ ਨਾ ਜਹਾਨ ਵਿੱਚੋਂ ਖੱਟਿਆ, ਵੀ ਉਸ ਤਰ੍ਹਾਂ ਵੀ ਇੱਥੇ ਇੰਨਾ ਟਾਈਮ ਗਵਾਈ ਜਾਂਦਾ ਹੈ ਪਾਗਲਾ, ਵੀ ਖੱਟ ਕੀ ਰਿਹਾ, ਲੋਕਾਂ ਦੀਆਂ ਲਾਹਨਤਾਂ ਤੇ ਵਿੱਤੀ ਨੁਕਸਾਨ।
ਹੂੰ ਬਿਲਕੁਲ। ਜੀ। ਜੀ। ਹੂੰ। ਆਹੋ ਉਧਰ। ਹੂੰ।
ਤਾਂ ਖੈਰ ਜੋ ਉਹਨੇ ਦੇਣਾ ਸੀ, ਕਹਿੰਦਾ ਵੀ ਹੁਣ ਰਾਜਨੀਤੀ ਤੋਂ ਵੀ ਕਹਿ ਲੋਗੇ ਥੋੜਾ ਜਿਹਾ ਨਾ ਪਰਹੇਜ਼ ਹੀ ਚੰਗਾ।
ਹੂੰ।
ਤਾਂ ਖੈਰ ਇਹ ਆ ਐਲਨ ਮਸਕ ਤੇ ਡੋਨਲਡ ਟਰੰਪ।
ਹੂੰ ਹੂੰ।
ਡੋਨਲਡ ਟਰੰਪ ਤੇ ਤੁਹਾਨੂੰ ਪਤਾ ਹੀ ਆ, ਹੈਂ, ਕਹਿੰਦਾ ਸੀਗਾ ਕਿ ਮੈਂ ਯੂਕਰੇਨ ਵਾਲਾ ਜੰਗ ਕੁਝ ਘੰਟਿਆਂ 'ਚ ਹੀ ਬੰਦ ਕਰਾ ਦੇਣਾ, ਤੇ ਜੇ ਮੈਂ ਹੁੰਦਾ ਤੇ ਲੱਗਣਾ ਹੀ ਨਹੀਂ ਸੀ।
ਜੀ।
ਹੁਣ ਉਹ ਸਗੋਂ ਮੰਗਾ ਦਿੱਤਾ। ਉਹ ਪੁਤਿਨ ਕਹਿੰਦਾ ਚੁੱਪ ਕਰਕੇ ਬਹਿ ਜਾ, ਨਹੀਂ ਤੇ ਥਰਡ ਵਰਲਡ ਵਾਰ ਤਿਆਰ ਹੀ। ਉਹ ਸਗੋਂ ਸਿਆਪਾ।
ਉਹ ਕੁਛ ਕਈ ਵਾਰੀ ਕੁਛ ਵੀ ਬਿਆਨ ਦੇ ਜਾਂਦਾ।
ਉਧਰ ਨੇਤਨਯਾਹੂ ਨੂੰ ਕਹਿੰਦਾ ਰੁਕ ਜਾ ਵੀਰੇ ਰੁਕ ਜਾ। ਉਹ ਕਹਿੰਦਾ ਕੀ? ਕਹਿੰਦਾ ਇਰਾਨ ਤੇ ਹਮਲਾ ਨਾ ਕਰੀ, ਮੇਰੀ ਗੱਲ ਚੱਲੀ ਜਾਂਦੀ ਉਹਨਾਂ ਨਾਲ ਨਿਊਕਲੀਅਰ ਡੀਲ ਦੀ। ਤਾਂ ਓਬਾਮਾ ਵਾਲੀ ਜਿਹੜੀ ਡੀਲ ਸੀਗੀ ਉਹਦਾ ਭੱਠਾ ਬਹਾ ਕੇ ਹੁਣ ਕਹੀ ਜਾਂਦਾ ਮੇਰੀ ਉਹਨਾਂ ਨਾਲ ਗੱਲ ਚੱਲੀ ਜਾਂਦੀ ਹੈ। ਮੈਂ ਤੇ ਮਤਲਬ ਕਿ ਹੈਰਾਨ ਆ ਵੀ ਗੋਰਿਆਂ ਨੇ ਕਿਹੋ ਜਿਹਾ ਬੰਦਾ ਚੁਣਿਆ ਯਾਰ।
ਹੂੰ।
ਮੈਂ ਸੱਚੀ ਤੁਸੀਂ ਕਹਿ ਦਿੰਦੇ ਜੇ ਜਾਂ ਮੈਂ ਵੀ ਉਹਨਾਂ ਦੇ ਵਿੱਚ ਹੀ ਸ਼ਾਮਲ ਆ ਕਿ ਗੋਰੇ ਬੜੇ ਇੰਟੈਲੀਜੈਂਟ ਹੁੰਦੇ ਆ, ਨਹੀਂ ਉਹ ਵੀ ਇੱਥੋਂ ਦੇ ਭਗਤਾਂ ਵਰਗੇ ਹੀ ਆ। ਮੈਂ ਲਾਇਆ ਹਿਸਾਬ ਉਹਨਾਂ ਦਾ ਵੀ ਜ਼ਿਆਦਾਤਰ।
ਕਈ ਵਾਰੀ ਉਹ ਵੀ ਮਾਰ ਖਾ ਜਾਂਦੇ ਆ, ਬਿਲਕੁਲ ਜੀ। ਕੁਲਵੰਤ ਸੰਘੇੜਾ ਜੀ ਕਹਿ ਰਹੇ ਆ ਕਿ ਕਹਿੰਦੇ ਹਨ ਕਿ ਐਲਨ ਮਸਕ ਲੀਗਲ ਤੌਰ ਤੇ ਕਹਿੰਦੇ ਇੱਕ ਸੌ ਤੀਹ ਦਿਨਾਂ ਲਈ ਸਲਾਹਕਾਰ ਸੀ ਵਾਈਟ ਹਾਊਸ ਦੇ ਵਿੱਚ, ਤੇ ਉਹ ਤੀਹ ਮਈ ਤੱਕ ਹੀ ਸਲਾਹਕਾਰ ਸੀਗਾ।
ਤੇ ਬਸ ਫਿਰ ਉਹੀ ਹੈ ਨਾ, ਹੈ ਵੀ ਸਲਾਹਕਾਰ। ਉਹਨਾਂ ਨੇ ਜਿਹੜਾ ਆਫੀਸ਼ੀਅਲੀ ਜਾ ਕੇ ਉੱਥੇ, ਕਿਉਂਕਿ ਫੈਡਰਲ ਕੋਰਟ ਦੇ ਵਿੱਚ ਸਰ ਆਪਣੇ ਵਾਲਾ ਸਿਸਟਮ ਹੈ, ਜਿਵੇਂ ਤੁਹਾਨੂੰ ਦੱਸਿਆ ਕਿ ਇਹ ਨਹੀਂ ਹੈ ਕਿ ਉੱਥੇ ਜਾ ਕੇ ਤੁਸੀਂ ਲਾਗ ਲਪੇਟ ਕਰੋਗੇ, ਬਹੁਤ ਲੰਮਾ ਸਮਾਂ ਲਮਕਾਈ ਚੱਲੋਗੇ, ਸਪਸ਼ਟ ਨੇ ਚੀਜ਼ਾਂ ਉੱਥੇ।
ਹੂੰ ਹੂੰ
ਤਾਂ ਇਹਨਾਂ ਨੇ ਜਾ ਕੇ ਸਿੱਧਾ ਕਹਿ ਦਿੱਤਾ ਹੈ ਕਿ ਭਾਈ
ਜੀ, ਜਗਦੀਪ ਜੀ ਵੀ ਦੱਸ ਰਹੇ ਨੇ ਕਿ ਯੂਰਪ ਦੇ ਵਿੱਚ ਕਹਿੰਦੇ ਟੈਸਲਾ ਡੁੱਬ ਰਹੀ ਹੈ, ਤਾਂ ਜਿਸ ਤਰ੍ਹਾਂ ਭਾਈ ਲੋਕਾਂ ਦਾ ਵਿਰੋਧ ਹੈ ਤਾਂ ਉਸ ਤਰ੍ਹਾਂ ਨੁਕਸਾਨ ਹੋਣਾ। ਉਹਨਾਂ ਪਹਿਲਾਂ ਸੋਚਿਆ ਹੋਣਾ ਵੀ ਯਾਰ ਇੰਨਾ ਔਖਾ ਕਰਕੇ ਬਣਾਈ ਹੈ ਚੀਜ਼ ਪਹਿਲੀ ਵਾਰੀ ਕੋਈ, ਤੇ ਕਿਉਂ ਨਾ ਇਹਨੂੰ ਹੋਰ ਅੱਗੇ ਤੋਰੀਏ। ਖੈਰ ਚਲੋ ਜੀ, ਉਸਨੇ ਇੱਕ ਇੰਟਰਵਿਊ ਵਿੱਚ ਵੀ ਕਿਹਾ ਸੀ ਕਿ ਰਾਜਨੀਤੀ ਤੇ ਹੁਣ ਫੰਡ ਨਹੀਂ ਦੇਣਾ, ਕਹਿੰਦੇ ਬੰਦ ਕਰ ਦੇਣਾ। ਚਲੋ ਭਾਈ।
ਆਹੋ, ਮੈਂ ਤਾਂ ਅੱਗੇ ਕਿਹਾ, ਪਰ ਮੈਂ ਤੁਹਾਨੂੰ ਇੱਕ ਵਿਚਲੀ ਗੱਲ ਦੱਸੀ ਸੀਗੀ, ਉਹਦੀ ਜਿਹੜੀ ਇੱਕ ਜ਼ਿੱਦ ਸੀ ਨਾ ਬਾਈਡਨ ਦੇ ਨਾਲ ਸੀਗੀ, ਉਹਦਾ ਜਿਹੜਾ ਇੱਕ ਪਿਤਾ ਦਾ ਇੱਕ ਬਦਲਾ ਸੀਗਾ ਨਾ, ਰਿਵੈਂਜ, ਉਹ ਸੀਗਾ।
ਹੂੰ ਜੀ
ਮੇਰਾ ਅੱਜ ਵੀ ਮੰਨਣਾ ਇਹ ਆ ਕਿ ਐਲਨ ਮਸਕ ਬੇਵਕੂਫ ਇਨਸਾਨ ਨਹੀਂ ਹੈ, ਪਰ ਕੁਝ ਚੀਜ਼ਾਂ 'ਚ ਸਰ ਪੈਸਾ ਨਹੀਂ ਦੇਖਿਆ ਜਾਂਦਾ, ਘਾਟਾ ਨਹੀਂ ਦੇਖਿਆ ਜਾਂਦਾ।
ਹੂੰ ਹੂੰ
ਜਿੱਥੇ ਬੰਦਾ ਫਿਰ ਅੜੀ ਤੇ ਆ ਜਾਂਦਾ ਨਾ, ਕਈ ਵਾਰ ਉੱਥੇ ਘਰ ਦਾਅ ਤੇ ਲੱਗਦੇ ਆ।
ਜੀ ਹੂੰ
ਇਹਦਾ ਮੁੰਡਾ ਜਿਹੜਾ ਸੀਗਾ, ਜਿਸ ਤਰ੍ਹਾਂ ਉਹਨੇ ਜੈਂਡਰ ਬਦਲਿਆ, ਫਿਰ ਡੋਨਲਡ ਟਰੰਪ ਬਣਦਿਆਂ ਸਾਰ ਜਿਸ ਤਰ੍ਹਾਂ ਉਹਨਾਂ ਨੇ ਕਾਨੂੰਨ ਬਦਲਿਆ ਤੇ ਇਹਦਾ ਜਿਹੜਾ ਪੈਸਾ ਧੇਲਾ ਲੱਗਾ, ਸਰ ਮੈਨੂੰ ਅੱਜ ਵੀ ਇਹੀ ਲੱਗਦਾ ਕਿ ਉਹ ਐਲਨ ਮਸਕ ਦੇ ਅੰਦਰ ਦਾ ਜਿਹੜਾ ਪਿਤਾ ਨਾ, ਉਹ ਵੀ ਜਾਗਿਆ ਸੀਗਾ।
ਹੂੰ ਜੀ ਹੂੰ ਬਸ ਸਹੀ ਗੱਲ ਹੈ। ਪਹਿਲੀ ਮੇਨ ਮੁੱਦਾ ਤੇ ਕਹਿ ਲਓ ਉਹੀ ਸੀਗਾ, ਉਸ ਤੋਂ ਬਾਅਦ ਚਲੋ ਵਪਾਰਕ ਚੀਜ਼ਾਂ ਤੇ ਹੈ ਹੀ ਸੀ ਇਹਨਾਂ ਦੀਆਂ, ਨਾਲ ਰਾਜਨੀਤੀ ਵੀ ਚੱਲਦੀ ਰਹੀ। ਖੈਰ ਚਲੋ ਮਿੰਟੂ ਜੀ, ਆਪਾਂ ਥੋੜ੍ਹਾ ਜਿਹਾ ਕਹਿ ਲਓ ਕਿ ਬਾਹਰਲੀ ਰਾਜਨੀਤੀ ਤੋਂ ਹਟ ਕੇ ਇੱਧਰ ਵਾਲੀ ਰਾਜਨੀਤੀ ਵਾਲੇ ਪਾਸੇ ਆਈਏ, ਇੰਡੀਆ ਵਾਲੇ ਪਾਸੇ, ਪੰਜਾਬ ਵਾਲੇ ਪਾਸੇ। ਅਤੇ ਆਮ ਆਦਮੀ ਪਾਰਟੀ ਦਾ ਜ਼ਿਕਰ ਤਾਂ ਓਬਵੀਅਸਲੀ ਹੋਣਾ ਹੀ ਹੋਣਾ, ਉਹਦੇ ਬਿਨਾਂ ਤਾਂ ਰਾਜਨੀਤੀ ਦੀ ਗੱਲ ਨਹੀਂ ਹੋਣੀ। ਪਰ ਸਿਸੋਦੀਆ ਸਾਹਿਬ ਵਿੱਚ ਜੇ ਇੱਕ ਵਾਰੀ ਲੁਧਿਆਣੇ ਆਏ, ਉਦੋਂ ਫਿਰ ਚਰਚਾ ਦੇ ਵਿੱਚ ਸੀ, ਫਿਰ ਆ ਥੋੜ੍ਹੇ ਦਿਨਾਂ ਦਾ ਥੋੜ੍ਹਾ ਜਿਹਾ ਸਾਇਲੈਂਟ ਜਿਹਾ ਲੱਗਿਆ, ਕਿਤੇ ਨਾਮ ਸ਼ਾਮ ਆਇਆ ਨਹੀਂ ਉਹਨਾਂ ਦਾ। ਹੁਣ ਕਹਿੰਦੇ ਫੇਰ ਐਕਟਿਵ ਨੇ ਅਤੇ ਉਹਦੇ ਨਵੇਂ ਮੈਂਬਰ ਵੀ ਜੁੜ ਰਹੇ ਨੇ। ਕਿਹਨੂੰ ਹੁਣ ਜੁਆਇਨ ਕਰਾ ਲਿਆ ਜੀ ਨਾਲ ਉਹਨਾਂ ਨੇ?
ਤੁਸੀਂ।